ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਨੌਵੇਂ ਪਾਤਸ਼ਾਹ ਗੁਰਤੇਗ ਬਾਰੂ ਜੀ ਸਾਹਿਬ ਮਹਾਰਾਜ ਦੀ 350 ਸਾਲਾ ਸ਼ਹੀਦੀ ਸਮਾਗਮ ਤੇ ਸਬੰਧ ਵਿੱਚ ਆਪਾਂ ਸਾਰੇ ਇਕੱਠੇ ਹੋਏ ਆਂ ਸਿੱਖ ਕੌਮ ਜੇ ਸਾਰੇ ਧਰਮਾਂ ਦੇ ਹਿਸਾਬ ਨਾਲ ਦੇਖੀਏ ਇੱਕ ਛੋਟਾ ਜਿਹਾ ਧਰਮ ਹੈ ਮਤਲਬ ਨੰਬਰ ਬਹੁਤ ਘੱਟ ਹੈ ਦੂਜੇ ਧਰਮਾਂ ਨਾਲੋਂ ਪਰ ਸਿੱਖ ਧਰਮ ਦੀ ਇੱਕ ਬੜੀ ਵੱਡੀ ਖਾਸੀਅਤ ਹੈ ਤੇ ਆਪਾਂ ਨੂੰ ਇੱਕ ਬਹੁਤ ਵੱਡੀ ਗੁਰੂ ਸਾਹਿਬ ਨੇ ਬਖਸ਼ਿਸ਼ ਦਿੱਤੀ ਹੈ ਕਿ ਸਿੱਖ ਕੌਮ ਇੱਕ ਮਿਹਨਤੀ ਕੌਮ ਹੈ ਦੁਨੀਆ ਦੇ ਹਰ ਕੋਨੇ ਚ ਬਸੀ ਐ ਤੇ ਪਰ ਜਿੱਥੇ ਵੀ ਬਸੀ ਐ ਮਿਹਨਤ ਕਰਕੇ ਉਹਨਾਂ ਨੇ ਆਪਣਾ ਨਾਂ ਕਮਾਇਆ ਤੁਸੀਂ ਦੁਨੀਆ ਚਲੇ ਜਾਓ ਕਿਸੇ ਤੁਸੀਂ ਕਿਸੇ ਜਗ੍ਹਾ ਤੁਸੀਂ ਸਿੱਖ ਨੂੰ ਮੰਗਦੇ ਨਹੀਂ ਦੇਖੋਗੇ ਦਿੰਦੇ ਦੇਖੋਗੇ ਸੇਵਾ ਕਰਦੇ ਦੇਖੋਗੇ ਜਿਹੜੀ ਸ਼ਹਾਦਤ ਦਿੱਤੀ ਗਈ ਉਦੇ ਦੇ ਹਸ ਪਰੇ ਤੁਸੀਂ ਜਾਣਦੇ ਹੀ ਹੋ ਭੁੰਦਰ ਸਾਹਿਬ ਨੇ ਤੇ ਸਾਰੇ ਇੱਥੇ ਜੋ ਪਤੰਤੇ ਲੋਕ ਆ ਉਹਨਾਂ ਨੇ ਦੱਸਿਆ ਪਰ ਮਕਸਦ ਕੀ ਸੀ ਮੈਨੂੰ ਲੱਗਦੀ ਐ ਜਾ ਐਗਜ਼ਾਮਪਲ ਦੁਨੀਆ 'ਚ ਨਹੀਂ ਹੋਣਾ ਕਿ ਇੱਕ ਧਰਮ ਦੇ ਗੁਰੂ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੇ ਥੀ ਦੁਨੀਆ ਵਿੱਚ ਧਰਮ ਦੀਆਂ ਲੜਾਈਆਂ ਚੱਲ ਰਹੀਆਂ ਕਿਸੇ ਮੁਲਕ ਵਿੱਚ ਹਿੰਦੂ ਤੇ 크੍ਰਿਸਚੀਅਨਾਂ ਵਿੱਚ ਲੜਾਈ ਚੱਲ ਰਹੀ ਹੈ ਕਿਸੇ ਮੁਲਕ ਵਿੱਚ ਦੂਜੇ ਇੱਕ ਧਰਮ ਦੇ ਦੂਜੇ ਦੀ ਲੜਾਈ ਚੱਲ ਰਹੀ ਹੈ ਆਪਣਾ ਦੇਸ਼ ਦੇਖ ਲਈ ਆਪਣੇ ਦੇਸ਼ ਹਿੰਦੁਸਤਾਨ ਦੁਨੀਆ ਦੇ ਸਾਰੇ ਧਰਮਾਂ ਦੇ ਲੋਕ ਇੱਥੇ ਰਹਿੰਦੇ ਆ ਪਰ ਸਿਆਸੀ ਪਾਰਟੀਆਂ ਆ ਗਈਆਂ ਜਿਹੜਾ ਸਿਆਸੀ ਲਾਭ ਲੈਣ ਵਾਸਤੇ ਇੱਕ ਧਰਮ ਨੂੰ ਦੂਜੇ ਨਾਲ ਲੜਾਉਣ ਲੱਗ ਗਿਆ ਦੇਖੋ ਕਿੰਨੀ ਮਾੜੀ ਗੱਲ ਹੈ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਕੌਮ ਦੀ ਜਥੇਬੰਦੀਆਂ ਜਿਹੜੀ ਕੌਮ ਇਕੱਠੀ ਹੈ ਉਹੀ ਕੌਮ ਤਕੜੀ ਹੈ ਕਿਤੇ ਕਿਤੇ ਦੁੱਖ ਹੁੰਦਾ ਕਿ ਇਹ ਜਿਆ ਐਗਜ਼ਾਮਪਲ ਮੱਲੇ ਦਾ ਆਪਣੀ ਕੌਮ ਚ ਹੈ ਕਿ ਆਪਣੇ ਲੋਕ ਆਪਣੀਆਂ ਜਥੇਬੰਦੀਆਂ ਦੇ ਖਿਲਾਫ ਰੋਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ ਆ ਕੌਮ ਦੀ ਜਾਇਦਾਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਕਿਸ ਲਈ ਬਣਾਈ ਗਈ ਇਸ ਸੰਗਤ ਨੂੰ ਪਤਾ ਹੀ ਹੈ ਪਰ ਮੈਂ ਇੱਕ ਵਾਰ ਫਿਰ ਤੋਂ ਦੱਸਣਾ ਚਾਹਣਾ ਹੈ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਵਾਸਤੇ ਕਿਉਂਕਿ ਉੱਥੇ ਮਹੰਤ ਨੇ ਕਬਜ਼ਾ ਕਰ ਲਿਆ ਸੀ ਤੇ ਇਹ ਜੀਆਂ ਬੇਅਦਬੀਆਂ ਕਰਦੇ ਸੀ ਕੀ ਕੌਮ ਤੋਂ ਬਰਦਾਸ਼ਤ ਨਹੀਂ ਹੋ ਸਕਦਾ ਤੇ ਮੈਂ ਸਟੇਜ ਤੇ ਬੋਲ ਨਹੀਂ ਸਕਦਾ ਕਹਿ ਜੀਆਂ ਬੇਅਦਬੀ ਕਰਦੇ ਸੀ ਆਪਣੀ ਕੌਮ ਨੇ ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹਨਾਂ ਗੁਰੂ ਘਰਾਂ ਤੋਂ ਉਹਨਾਂ ਮਹੰਤਾਂ ਤੋਂ ਜਿਹੜੇ 24 ਘੰਟੇ ਆਪਣੀ ਸੰਸਥਾ ਨੂੰ ਆਪਣੇ ਲੋਕ ਉਹ ਲੀਡਰਸ਼ਿਪ ਕਿੰਨੀ ਸਿਆਣੀ ਸੀ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ ਆ ਕੌਮ ਦੀ ਜਾਇਦਾਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਕਿਸ ਲਈ ਬਣਾਈ ਗਈ ਇਸ ਸੰਗਤ ਨੂੰ ਪਤਾ ਹੀ ਹੈ ਪਰ ਮੈਂ ਇੱਕ ਵਾਰ ਫਿਰ ਤੋਂ ਦੱਸਣਾ ਚਾਹਣਾ ਹੈ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਵਾਸਤੇ ਕਿਉਂਕਿ ਉੱਥੇ ਮਹਾਂਤ ਨੇ ਕਬਜ਼ਾ ਕਰ ਲਿਆ ਸੀ ਤੇ ਐ ਜੀਆਂ ਬੇਅਦਬੀਆਂ ਕਰਦੇ ਸੀ ਕਿ ਕੌਮ ਤੋਂ ਬਰਦਾਸ਼ਤ ਨਹੀਂ ਹੋ ਸਕਦਾ ਤੇ ਮੈਂ ਸਟੇਜ ਤੇ बोल ਵੀ ਨਹੀਂ ਸਕਦਾ ਕਿajjiyan बेअदबी करदे सी अपनी कौम ने लीडरशिप ने इकट्ठे हो के ओना गुरु घरਾਂ ਤੋਂ ओना महंतਾਂ ਤੋਂ आजाद ਕਰਾਇਆ ਆਪਣੇ ਲੋਕ ਉਹ लीडरशिप ਕਿੰਨੀ ਸਿਆਣੀ ਸੀ ਉਹਨਾਂ ਨੇ ਸੋਚਿਆ ਕਿ ਅੱਜ ਤਾਂ ਆਜ਼ਾਦ ਕਰਾ ਲਿਆ ਅੱਗੇ ਤੋਂ ਨਾ ਹਮਲਾ ਹੋਏ ਆਪਾਂ ਨੂੰ ਇੱਕ ਸਿਆਸੀ ਤਾਕਤ ਚਾਹੀਦੀ ਹੈ ਉਹ ਸਿਆਸੀ ਤਾਕਤ ਉਹਨਾਂ ਨੇ ਅਕਾਲੀ ਦਲ ਦੇ ਰੂਪ ਵਿੱਚ ਇੱਕ ਮਹੀਨੇ ਬਾਅਦ ਅਕਾਲੀ ਦਲ ਨੂੰ ਉਹਨਾਂ ਨੇ ਦਾ ਜਨਮ ਕੀਤਾ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ ਜਿਦੋਂ ਦੀ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਹੈ ਭਾਵੇਂ ਕਈ ਤਾਕਤਾਂ ਲੱਗੀਆਂ ਇਸ ਜਥੇਬੰਦੀ ਨੂੰ ਇਸ ਕੌਮ ਦੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਪਰ ਜਦੋਂ ਤੱਕ ਆਪਾਂ ਪਛਾਣਦੇ ਨਹੀਂ ਦੇਖੋ ਜਿਹੜਾ ਧਰਮ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਗੁਰੂ ਸਾਹਿਬ ਨੇ ਆਪਣੀ ਸਰ ਸੀਸ ਕੁਰਬਾਨ ਕਰਤੀ ਆਪਣੀ ਸ਼ਹਾਦਤ ਦੇ ਦਿੱਤੀ ਅੱਜ ਉਸੇ ਧਰਮ ਨੂੰ ਕਮਜ਼ੋਰ ਕਰਨ ਤੇ ਤਾਕਤਾਂ ਲੱਗੀਆਂ ਹਲੇ ਵੀ ਆਪਾਂ ਜਾਗੇ ਨਹੀਂ ਆ ਮੇਰੀ ਪੀਰੀ ਦਾ ਸਿਧਾਂਤ ਆਪਾਂ ਨੂੰ ਕਿਉਂ ਦਿੱਤਾ ਗਿਆ ਸੀ ਕੀ ਕਿਸੇ ਵੀ ਧਰਮ ਨੇ ਤਕੜੇ ਰਹਿਣਾ ਤੇ ਉਹਦੇ ਕੋਲੇ ਸਿਆਸੀ ਤਾਕਤ ਚਾਹੀਦੀ ਹੈ ਹੁਣ ਤੁਹਾਡੇ ਸਾਹਮਣੇ ਆ ਸਿਧਾਂਤ ਆਪਾਂ ਉਹ ਸਿਧਾਂਤ ਤੋਂ ਅੱਪਾ ਪਿੱਛੇ ਚਲੇ ਗਏ ਤੇ ਆਪਣੀਆਂ ਜਥੇਬੰਦੀ ਨੂੰ ਕਮਜ਼ੋਰ ਕਰਤਾ ਤੇ ਹੋਇਆ ਕੀ ਜਿਸ ਧਰਮ ਨੇ ਦੂਜੇ ਧਰਮ ਨੂੰ ਬਚਾਉਣ ਦੀ ਕੁਰਬਾਨੀਆਂ ਦਿੱਤੀਆਂ ਅੱਜ ਉਸੇ ਧਰਮ ਨੂੰ ਖਤਮ ਕਰਨ ਤੇ ਤਾਕਤਾ ਚੱਲ ਪਈ ਹੈ ਆਪਣੇ ਗੁਰੂ ਘਰਾਂ ਦੇ ਆਪਣੀ ਮਰਿਆਦਾ ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲ ਖਾਲਸਾ ਪੰਥ ਹੀ ਕਰਦਾ ਹੈ ਭਾਵੇਂ ਐ ਜੀ ਪੀ ਸੀ ਵੀ ਖਾਲਸਾ ਪੰਥ ਦਾ ਰੂਪ ਹੈ ਵੋਟਾਂ ਰਹੀਂ ਉਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਰੂਪ ਹੈ ਖਾਲਸਾ ਪੰਥ ਦਾ ਕਿਉਂਕਿ ਹਰ ਸਿੱਖ ਆਪਣਾ ਯੋਗਦਾਨ ਦੇ ਕੇ ਵੋਟ ਪਾ ਕੇ ਕਰਦਾ ਹੈ ਸ਼੍ਰੋਮਣੀ ਜਿਹੜਾ ਹੱਤਕਤ ਹਜ਼ੂਰ ਸਾਹਿਬ ਜੀ ਦੀ ਕਮੇਟੀ ਬਣਾਈ ਬੜੀ ਸੋਚ ਸਮਝ ਕੇ ਆਪਣੇ ਬਜ਼ੁਰਗਾਂ ਨੇ ਬਣਾਈ 50 ਸਾਲ ਤੋਂ ਵੱਧ ਹੋ ਗਏ ਹੋਣੇ ਆ ਉਸ ਕਮੇਟੀ ਕਿਵੇਂ ਸੀ ਉਸ ਕਮੇਟੀ ਦੇ ਮੈਂਬਰ ਸੀ ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਥੇ ਹੁੰਦੇ ਸੀ ਚੀਫ ਕਾਲਸਾ ਦਵਾਨ ਦੇ ਮੈਂਬਰ ਹੁੰਦੇ ਸੀ ਜਿਹੜੇ ਮੈਂਬਰ ਪਾਰਲੀਮੈਂਟ ਸਿੱਖ ਚੁਣੇ ਜਾਂਦੇ ਆ ਹਿੰਦੁਸਤਾਨ ਵਿੱਚੋਂ ਉਹਨਾਂ ਚੋਂ ਮੈਂਬਰ ਉੱਥੇ ਕਮੇਟੀ 'ਚ ਪਾਏ ਜਾਂਦੇ ਸੀ ਜਿਹੜੀ ਮਹਾਰਾਸ਼ਟਰ ਸਰਕਾਰ ਮਹਾਰਾਸ਼ਟਰ ਦੇ ਵਿੱਚੋਂ ਕੋਈ ਸਿੰਘ ਸਮਹਾਵਾ ਉਹਨਾਂ ਦੇ ਨਮਾਇंदे ਆਉਂਦੇ ਸੀ ਬਾਕੀ ਸਾਊਥ ਇੰਡੀਆ 'ਚੋਂ ਵੋਟਾ ਪੈ ਕੇ ਨਮਾਇंदे ਚੁਣ ਕੇ ਉਹ ਕਮੇਟੀ ਬਣਾਈ ਸੀ ਜਿਹੜੀ ਸੇਵਾ ਸੰਭਾਲ ਰਹੀ ਸੀ ਹੁਣ ਉਸੇ ਮੈਂ ਵਾਪਸ ਉੱਥੇ ਆ ਰਹੇ ਹਾਂ ਤੁਸੀਂ ਆਪਣੀ ਤਾਕਤ ਕਮਜ਼ੋਰ ਕੀਤੀ ਉਹਨਾਂ ਨੇ ਬਹਾਨਾ ਲੱਭ ਲਿਆ ਹੁਣ ਕੀ ਹੋ ਗਿਆ ਸ਼੍ਰੋਮਣੀ ਜਿਹੜੇ ਤਖਤ ਹਜ਼ੂਰ ਸਾਹਿਬ ਜੀ ਦੀ ਕਮੇਟੀ ਅੱਜ ਖਾਲਸਾ ਪੰਥ ਦੀ ਮੈਨੇਜਮੈਂਟ ਕੋਲ ਨਹੀਂ ਹੈ ਅੱਜ ਮਹਾਰਾਸ਼ਟra ਸਰਕਾਰ ਨੇ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਕਬਜ਼ਾ ਹੋ ਗਿਆ ਉਹਨਾਂ ਦਾ ਤੇ ਹੁਣ ਕਮੇਟੀ ਕੀ ਹੈ ਮਹਾਰਾਸ਼ਟra ਸਰਕਾਰ ਨੇ ਕਿ ਕੋਈ ਬੰਦਾ ਕਿਧੋਂ ਨਹੀਂ ਲਿਆ ਜਾਊਗਾ ਕੱਲੇ ਮਹਾਰਾਸ਼ਟਰ ਸਰਕਾਰ ਦਾ ਮੁੱਖ ਮੰਤਰੀ 15 ਮੰਦੇ ਨਾਮਿਨੇਟ ਕਰੂਗਾ ਆ ਮੇਰੇ ਚੇਲੇ ਆ ਚਲਾਉਣਗੇ ਉਵੇਂ ਹੀ ਤਖਤ ਪਟਨਾ ਸਾਹਿਬ ਤੇ ਹੋਗੇ ਉਹਨਾਂ ਨੇ ਕੰਟਰੋਲ ਲੈ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਸਾਹਮਣੇ ਐ ਜਦੋਂ ਦੀ ਬਣੀ ਐ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜਦਾ ਐ ਇਲੈਕਸ਼ਨ ਲੜ ਕੇ ਲੋਕਾਂ ਦੀ ਸੰਗਤਾਂ ਦੀ ਵੋਟਾਂ ਨਾਲ ਕਮੇਟੀ ਬਣਾਉਂਦੀ ਐ ਤੇ ਅੱਜ ਸੈਂਟਰ ਸਰਕਾਰ ਨੇ ਉਸ ਗੁਰੂ ਘਰ ਤੇ ਕਬਜ਼ਾ ਕਰ ਲਿਆ ਉਹ ਕਮੇਟੀ ਤੇ ਕਬਜ਼ਾ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਥੋੜੀ ਕੌਮ ਦੀ ਸੰਸਥਾ ਅੰਗਰੇਜ਼ਾਂ ਦੇ ਵੀ ਹਿੰਮਤ ਨਹੀਂ ਪਈ ਪਰ ਆਪਣੇ ਚ ਕਮਜ਼ੋਰੀਆਂ ਦੇਖ ਕੇ ਆਪਣੇ ਚ ਗਰੁੱਪਿਜ਼ਮ ਦੇਖ ਕੇ ਆ ਤਾਕਤਾਂ ਨੇ ਦੇਖਿਆ ਜਿਹੜੀ ਸਿੱਖ ਕੌਮ ਨੂੰ ਤਾਕਤ ਸੇ ਕੌਮ ਨੂੰ ਤਾਕਤ ਛ ਕੌਮ ਦੇ ਗੁਰੂ ਘਰਾਂ ਚੋਂ ਮਿਲਦੀ ਹੈ। ਸ੍ਰੀ ਕਾਲ ਤਖਤ ਸਾਹਿਬ ਦੀ ਗਵਾਹੀ ਥੱਲੇ ਸਾਰੀ ਕੌਮ ਇਕੱਠੀ ਹੈ। ਉਸ ਬਹਾਦਰ ਕੌਮ ਨੂੰ ਕਮਜ਼ੋਰ ਕਰਨ ਦਾ ਤਰੀਕਾ ਇੱਕੋ ਇੱਕ ਹੈ। ਕਿਸ ਗੁਰੂ ਘਰਾਂ ਦੀ ਜਿੱਥੋਂ ਤਾਕਤ ਹੁੰਦੀ ਹੈ ਉਹਨਾਂ ਦੀ ਕੰਟਰੋਲ ਆਪਾ ਆਪਣੇ ਹੱਥ ਚ ਕਰ ਲਓ ਤੇ ਆਪਣੇ ਆ ਵੀ ਕੰਟਰੋਲ ਹੋ ਜਾਊਗਾ। ਹੁਣ ਤੁਸੀਂ ਦੇਖੋ। ਇਸ ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਰਲੀਮੈਂਟ ਦਾ ਹਿੱਕਾ ਹੈ। ਪਰ ਸੁਪਰੀਮ ਕੋਰਟ ਤੋਂ ਹਰਿਆਣਾ ਸਰਕਾਰ ਤੋਂ ਫੈਸਲਾ ਕਰਾ ਕੇ ਸੁਪਰੀਮ ਕੋਰਟ ਤੋਂ ਆਪਣੇ ਜੱਜ ਤੋਂ ਪਿਠਾ ਕੇ ਆਪਣੇ ਖਿਲਾਫ ਕਰਾ ਕੇ ਕਬਜ਼ਾ ਕਰ ਗਏ ਹੁਣ ਹਰਿਆਣਾ ਕਮੇਟੀ ਦਾ ਪ੍ਰਧਾਨ ਕਿਨੇ ਬੰਨਾ ਮੈਂਬਰ ਕਿਨੇ ਬਣਾਣਾ ਹਰਿਆਣਾ ਚੀਫ ਮਿਨਿਸਟਰ ਦੇ ਘਰੇ ਫੈਸਲਾ ਹੁੰਦਾ ਕੌਮ ਨਹੀਂ ਕਰਦੀ ਦੇਖੋ ਚਾਰੋਂ ਤਰਫ ਕਬਜ਼ੇ ਹੋ ਗਏ एसजीपीसी ਤੇ ਵੀ ਕਬਜ਼ਾ ਕਰਨਾ ਹੈ ਸੀ ਆਤਾ ਆਪਣੇ ਮੈਂਬਰ ਸਭਾ ਨੇ ਕੌਮ ਇਥੇ ਲਖੀਰਲਾ ਕਿਲਾ ਬਚਾ ਲਿਆ ਪਰ ਕਦੋਂ ਜੰਗ ਹੋਗੇ ਕਦੋਂ ਤੁਸੀਂ ਦੇਖੋਗੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਕਈ ਕਮੀਆਂ ਹੋ ਸਕਦੀਆਂ ਪਰ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ ਅੱਜ ਅਮਰੀਕਾ ਨੂੰ ਕੋਈ ਹੱਥ ਨਹੀਂ ਲਾ ਸਕਦਾ ਕਿਉਂਕਿ ਸਭ ਤੋਂ ਤਾਕਤਵਰ ਫੌਜ ਉਹਨਾਂ ਦੀ ਹੈ ਪਿਛਲੇ ਇੰਨੇ ਸਾਲਾਂ ਤੋਂ ਦੇਖ ਲਓ ਕਿਸੇ ਦੀ ਹਿੰਮਤ ਨਹੀਂ ਸੀ ਤੱਕ ਹਜ਼ੂਰ ਸਾਹਿਬ ਤੱਕ ਪਟਨਾ ਸਾਹਿਬ ਦਿੱਲੀ ਗੁਰਦੁਆਰਾ ਪ੍ਰਬੰਧਕ ਕਟਰੀ ਐਸਜੀਪੀ ਨੂੰ ਤੋੜ ਦੀ ਕਬਜ਼ਾ ਕਰਨ ਦੀ ਜਦੋਂ ਦੇ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ ਸਮਝਣ ਲੱਗੇ ਕਿ ਆ ਤਾਂ ਕੁਛ ਇਹਨਾਂ ਦੇ ਕੋਈ ਤਾਕਤ ਨਹੀਂ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ ਪਹਿਲੇ ਕੀ ਹੁੰਦਾ ਸੀ ਜੇ ਸਿੱਖੇ ਵਿੱਚ ਮਹਾਰਾਸ਼ਟਰ ਵਿੱਚ ਕਿਸੇ ਵੀ ਸਿੱਖ ਨੂੰ ਕੋਈ ਸਮੱਸਿਆ ਆਉਂਦੀ ਕਿਸੇ ਗੁਰੂ ਘਰ ਦੀ ਸਮੱਸਿਆ ਹੁੰਦੀ ਉਹ ਸਿੱਧਾ ਟੈਲੀਫੋਨ ਕਰਦੇ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਨੂੰ ਹੁਣ ਪਿੱਛੇ ਜਿਹੜੇ ਆਪਣੇ ਭੈਣ ਭਰਾ ਯੂਪੀ ਗਏ ਸੀ 50 ਸਾਲ ਪਹਿਲੇ 70 ਸਾਲ ਪਹਿਲੇ ਜੰਗਲਾਂ ਨੂੰ ਬਾਦ ਕਰਕੇ ਖੇਤੀ ਕਰ ਰਹੇ ਸੀ ਸਰਕਾਰੀ ਜ਼ਮੀਨ ਤੇ 70 ਸਾਲ ਦੇ ਕਰ ਰਹੇ ਐ ਮਰ ਯੂਪੀ ਸਰਕਾਰ ਨੇ ਫੈਸਲਾ ਕੀਤਾ ਕਿ ਉਹ ਜ਼ਮੀਨ ਵਾਪਸ ਲੈ ਲਈਏ ਸਾਰੇ ਉੱਥੋਂ ਦੇ ਸਿੰਘ ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ ਮੈਂ ਚੀਫ ਮਿਨਿਸਟਰ ਕੋਲੇ ਗਿਆ ਮੀਟਿੰਗ ਕਰਕੇ ਉਸ ਜ਼ਮੀਨ ਵਾਪਸ ਦਵਾ ਕੇ ਆਏ ਸਿੱਕੇ ਵਿੱਚ ਗੁਰੂ ਘਰ ਦੀ ਸਮਝਿਆ ਸੀ ਅਸੀਂ ਉੱਥੇ ਸੁਲਝਾਈ ਮਨੀਪੁਰ ਆਗਲਾ ਉੱਥੇ ਹੀ ਸਮਝਿਆ ਮੇਰਾ ਮੰਤ ਕਹਿੰਦਾ ਭਾਏ ਤੁਹਾਡਾ ਇੰਨਾ ਤਗੜਾ ਕਿਲਾ ਸੀ ਤੁਸੀਂ ਪਛਾਣਿਆ ਹੀ ਨਹੀਂ ਕਿ ਆਪਣੇ ਕੌਣ ਹੈ ਐਜੇ ਲੋਕ ਦੇ ਮਗਰ ਲੱਗੇ ਆਪਾਂ ਇਹ ਏਜਾ ਝੂਠਾ ਪ੍ਰਚਾਰ ਦੇ ਮਗਲ ਲਾਗੇ ਜਿਹੜੀ ਜਥੇਬੰਦੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਆ ਜਿਹੜੀ ਜਥੇਬੰਦੀ ਨੇ ਗੁਰੂ ਘਰਾਂ ਦੀ ਸੇਵਾ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਆ ਸੀਸ ਦੇਣ ਨੂੰ ਤਿਆਰ ਆ ਉਸੇ ਜਥੇਬੰਦੀ ਨੂੰ ਬੋਲ ਬੋਲ ਕੇ ਬੋਲ ਬੋਲ ਕੇ ਏਜੰਸੀਆਂ ਨੇ ਦੂਜੀਆਂ ਤਾਕਤਾਂ ਨੇ ਤੁਹਾਡੇ ਮਨਾਂ 'ਚ ਪਾਤਾ ਕੀ ਇਹਨੇ ਬੇਅਦਬੀ ਕਰਾਈ ਤੁਸੀ ਸਾਰੇ ਜੋ ਵੀ ਸਿੱਖ ਹੈ ਸਹੀ ਮਣੇ ਦੇ ਸਿੱਖ ਕਿਤੇ ਵੀ ਬੇਅਦਬੀ ਗੁਰੂਕ ਦੀ ਨਹੀਂ ਕਰ ਸਕਦਾ ਉਹ ਸਿੱਖ ਨਹੀਂ ਆ ਜਿਹੜਾ ਕਰਦਾ ਕਿਹੜੇ ਲੋਕ ਸੀ ਅੱਜ ਜਿਹੜਾ ਚੀਫ ਮਿਨਿਸਟਰ ਇੱਥੋਂ ਦਾ ਜਿਹੜਾ ਕਾਲ ਤਖਤ ਸਾਹਿਬ ਦੀ ਜਥੇਦਾਰ ਸਾਹਿਬ ਦੇ ਖਿਲਾਫ ਬੋਲਦਾ ਉਹਨੂੰ ਪਤਾ ਨਹੀਂ શ્રી ਕਾਲ ਤਖਤ ਸਾਹਿਬ ਸਾਡੀ ਸੁਪਰੀਮ ਅਥਾਰਟੀ ਹੈ ਸਭ ਤੋਂ ਸਤਕਾਰਯੋਗ ਸਾਡੀ ਜਥੇਦਾਰ ਸਾਹਿਬ ਹੈ ਕਿਸੇ ਦੀ ਹਿੰਮਤ ਨਹੀਂ ਸੀ ਕਿ ਜਸਵੰਤ ਸਿੰਘ ਸਾਹਿਬ ਤੇ ਆਪਣੇ ਕਾਲ ਤਖਤ ਸਾਹਿਬ ਦੇ ਖਿਲਾਫ ਕੋਈ ਬੋਲ ਸਕੇ ਕੋਈ ਸਿੱਖ ਨੂੰ ਕਿਸੇ ਨੂੰ ਬਰਦਾਸ਼ਤ ਵੀ ਨਹੀਂ ਕਰਨਾ ਚਾਹੀਦਾ ਹੁਣ ਹਿੰਮਤ ਤਾਂ ਬਣ ਗਈ ਉਹ ਚੀਫ ਮਿਨਿਸਟਰ ਸ਼ਰਾਬ ਪੀ ਕੇ ਗੁਰੂ ਘਰਾਂ ਚ ਆ ਜਾਂਦਾ ਉਹਨੂੰ ਤਾਂ ਕੁਝ ਕਹਿੰਦੇ ਨਹੀਂ ਤੇ ਜਦੋਂ ਆਪਣੇ ਸੁਪਰੀਮ ਅਥਾਰਟੀ ਦੇ ਖਿਲਾਫ ਬੋਲਦਾ ਫਿਰ ਵੀ ਨਹੀਂ ਬੋਲਦੇ ਹੋ ਕੇ ਗਿਆ ਆਪਾਂ ਨੂੰ ਮੈਂ ਸਾਰੇ ਸੰਤ ਮਹਾਪੁਰਖ ਸਾਰੀ ਸੰਸਥਾ ਨੂੰ ਬੇਨਤੀ ਕਰਦਾ ਜਦੋਂ ਤੱਕ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ ਜਦੋਂ ਤੱਕ ਦੁਸ਼ਮਣ ਨੂੰ ਨਹੀਂ ਪਛਾਣਦੇ ਆਪਣਿਆਂ ਨੂੰ ਨਹੀਂ ਪਛਾਣਦੇ ਦੇਖੋ ਅੱਜ ਦੇ ਦਿਨ ਮੈਸੇਜ ਕੀ ਹੈ ਉਹ ਮੈਸੇਜ ਹੈ ਕਿ ਖਾਲਸਾ ਕੌਮ ਆਪਣੇ ਗੁਰੂ ਸਬਾਨ ਨੇ ਧਰਮ ਨੂੰ ਬਚਾਉਣ ਵਾਸਤੇ ਕਿਸੇ ਭਾਵੇਂ ਦੂਜੇ ਦਾ ਧਰਮ ਹੋਏ ਤੁਸੀਂ ਛੋਡੇ ਸਾਹਿਬ ਜੀ ਦੇ ਬੱਚ ਨੂੰ ਦੇਖ ਲਓ ਉਹਨਾਂ ਨੂੰ ਦਿੱਤਾ ਗਿਆ ਸੀ ਤੁਸੀਂ ਧਰਮ ਬਦਲੋ ਤੁਹਾਨੂੰ ਜਾਨ ਥੋੜੀ ਬਚਾ ਦਾਂਗੇ ਪਰ ਉਹਨਾਂ ਨੇ ਕਿਹਾ ਧਰਮ ਵਾਸਤੇ ਨਹੀਂ ਛੱਡ ਸਕਦੇ ਭਾਵੇਂ ਜਾਨ ਚਲੇ ਜਾਏ ਇੱਥੇ ਉਸੇ ਧਰਮ ਨੂੰ ਆਪਾਂ ਕਮਜ਼ੋਰ ਕਰਨ ਵਾਸਤੇ ਤਾਕਤਾਂ ਲੱਗੀਆਂ ਤੇ ਆਪਾਂ ਪਛਾਣਦੇ ਨਹੀਂ ਕਿਤੇ ਸਿੱਖ ਪੱਗ ਬਣ ਕੇ ਪਰ ਹਵਾ ਪਾ ਕੇ ਹੋ ਜਾ ਮਤਲਬ ਨਹੀਂ ਹੈ ਕਿ ਆ ਸੱਚਾ ਹੈ ਦਿਲੋਂ ਉਹ ਨਾ ਚੇਦਾ ਐਜੇ ਲੀਡਰ ਹੈ ਜਿਹੜੇ ਭਾਸ਼ਣ ਕੀ ਦਿੰਦੇ ਹੁੰਦੇ ਸੀ ਅੱਜ ਕਿੱਥੇ ਬੈਠੇ ਐ ਕਿਦੀ ਝੋਲੀ 'ਚ ਬੈਠੇ ਐ ਉਹਨਾਂ ਦੇ ਝੋਲੀਆਂ 'ਚ ਬੈਠੀਆਂ ਜਿਨ੍ਹਾਂ ਐਸਜੀਪੀਸੀ ਤੋੜੀ ਜਿਨ੍ਹਾਂ ਸਾਰਾ ਰੁਕਰਾਂ ਦੇ ਕਬਜ਼ਾ ਕਰ ਲਿਆ ਸਿੱਖ ਧਰਮ ਐਜਾ ਧਰਮ ਹੈ ਜਿਹਦਾ ਮੁਕਾਬਲਾ ਮੈਂ ਨਹੀਂ ਕਿਸੇ ਦੇ ਖਿਲਾਫ ਬੋਲ ਰਿਹਾ ਕਿ ਜੋ ਗੁਰੂ ਸਬਾ ਨੇ ਆਪਾਂ ਨੂੰ ਬਖਸ਼ਿਸ਼ ਦਿੱਤੀ ਹੈ ਜੋ ਆਪਣੀ ਸੋਚ ਹੈ ਕੱਲੇ ਸਿੱਖ ਧਰਮ ਹੈ ਜਿਹੜਾ ਕਹਿੰਦਾ ਸਰਬੱਤ ਦਾ ਭਲਾ ਸਰਬੱਤ ਦਾ ਭਲਾ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆਂ ਸਾਰੇ ਧਰਮਾਂ ਦਾ ਸਤਕਾਰ ਦੀ ਗੱਲ ਕਰਦੇ ਆਂ ਕਿਸੇ ਨੂੰ ਕੋਈ ਮੁਸ਼ਕਲ ਆ ਜਾਏ ਸਭ ਤੋਂ ਪਹਿਲੇ ਸਿੱਖ ਹੁੰਦਾ ਜਦੋਂ ਪਰਵੇਂ ਗੁਜਰਾਤ ਵਿੱਚ ਅਰਥਕੁਇਕਾਈ ਸਭ ਤੋਂ ਪਹਿਲੇ ਆਪਣੇ ਭਰਾ ਗਏ ਲੰਗਰ ਲਾਇ ਸੇਵਾ ਲਈ ਜੇ ਕੋਵਿਡ ਆਇਆ ਸਾਈਬਾ ਆਪਣੇ ਨੇ ਕੀਤੀ ਆ ਆਪਾਂ ਨੂੰ ਗੁਰਤੀ ਚ ਮਿਲਿਆ ਹੈ ਸੇਵਾ ਸੰਭਾਲ ਜ਼ੁਲਮ ਦੇ ਖਿਲਾਫ ਲੜਨਾ ਲੋਕੀ ਕਹਿੰਦੇ ਹੁੰਦੇ ਸੀ ਜੇ ਕਿਤੇ ਸਿੱਖ ਹੈਗਾ ਉਹ ਕਿਸੇ ਨੂੰ ਹੋਰ ਕੋਈ ਖਤਰਾ ਨਹੀਂ ਹੈ ਆ ਆਪਣੀ ਕੌਮ ਨੂੰ ਬਖਸ਼ਿਸ਼ ਮਿਲਿਆ ਹੈ ਤੁਸੀਂ ਇੱਕ ਮੈਂ ਬੇਨਤੀ ਕਰਦਾ ਹਾਂ ਉਹੀ ਸੋਚ ਕਾਲੀ ਦਿਲਦੀ ਹੈ ਦੇਖੋ ਜਦੋਂ ਵੱਡੇ ਬਾਦਲ ਸਾਹਿਬ ਚੀਫ ਮਨਿਸਟਰ ਸੀ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਤਾਕਤ ਸਿਆਸੀ ਤਾਕਤ ਹੋਣੀ ਬੜੀ ਜ਼ਰੂਰੀ ਹੈ ਗੁਰੂ ਸਾਹਿਬ ਨੇ ਤਾਂ ਹੀ ਆਪਾਂ ਨੂੰ ਕਿਹਾ ਮੀਰੀ ਪੀਰੀ ਦੀਦਾਨ ਆਪਣੇ ਕੋਲੇ ਸਿਆਸੀ ਤਾਕਤ ਸੀ ਤੇ ਆਪਾਂ ਆ ਜਿੰਨੀਆਂ ਯਾਦਗਾਰਾਂ ਬਣਾ ਚੁੱਕੇ ਬਣਾਈਆਂ ਸਾਰੀਆਂ ਯਾਦਗਾਰ ਇਤਿਹਾਸ ਨੂੰ ਸੰਭਾਲ ਲਿਆ ਆ 50 ਸਾਲ 60 ਸਾਲ ਪਹਿਲੇ ਆਪਣੇ ਕੋਲ ਤਾਂ ਕਿਸੇ ਨੇ ਹੋਰ ਕੋਈ ਸੰਭਾਲਿਆ ਸਾਰੀਆਂ ਸ਼ਸਤਾਬ ਦੀਆਂ ਬੜੇ ਧੂਮ-ਧਾਮਣਾ ਬਣਾਉਂਦੇ ਸੀ ਦੁਨੀਆਂ ਦੇ ਕੋਨੇ-ਕੋਨੇ ਤੋਂ ਲੋਕਾਂ ਨੂੰ ਲੈ ਕੇ ਆਉਂਦੇ ਸੀ ਸਾਰੇ ਜਨਰਲ ਫੌਜ ਦੇ ਇੱਥੇ ਹੁੰਦੇ ਸੀ ਜਿੰਨੇ ਧਾਰਮਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਆ ਸਾਰਿਆਂ ਦੇ ਅੱਗੇ ਬਾਦਲ ਸਾਹਿਬ ਨੇ ਫੈਸਲਾ ਕੀਤਾ ਸ਼੍ਰੀ ਲਾਓ ਸ਼੍ਰੀ ਅਨੰਦਪੁਰ ਸਾਹਿਬ ਸ਼੍ਰੀ ਅੰਮ੍ਰitsar ਸਾਹਿਬ ਸ਼੍ਰੀ ਤਲਵੰਡੀ ਨੰਗ ਮੁਖਸਰ ਸਾਹਿਬ ਤਲਵੰਡੀ ਸਾਹਿਬ ਉਸ ਸੀ ਹੁਣ ਮੈਂ ਕੱਲ ਅਖਬਾਰ ਦੀ ਅੱਜ ਹੈਡਲਾਈਨ ਹੈ ਕਿ ਜੀ ਤਿੰਨੋ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਰ ਕੀਤਾ ਗਿਆ ਖਾਲਸਾ ਜੀ ਉਹਨਾਂ ਨੂੰ ਪਤਾ ਹੀ ਨਹੀਂ 15 ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ ਥੋੜੀ ਸਰਕਾਰ ਕਾਲੀਦਲੇ 15 ਸਾਲ ਪਹਿਲੇ ਹੋਲੀ ਸਿਟੀ ਡਿਕਲੇਰ ਕੀਤਾ ਹੈ ਸ਼ਹਿਰ ਤੋਂ ਬਾਹਰ ਸਾਰੇ ਤੁਸੀਂ ਦੇਖੋ ਹੋਲੀ ਸਿਟੀ ਨਹੀਂ ਸ ਜਿੰਨੇ ਆਨੰਦਪੁਰ ਸਾਹਿਬ ਦੀ ਚਾਰੋਂ ਤਰਫ ਸੇਵਾ ਹੋਈ ਹੈ ਸੰਭਾਲ ਹੋਈ ਹੈ ਡਵੈਲਪਮੈਂਟ ਹੋਈ ਹੈ 100% ਅਕਾਲੀ ਸਰਕਾਰ ਨੇ ਕੀਤੀ ਹੈ ਅੰਮ੍ਰਿਤਸਰ ਸਾਹਿਬ ਲੈ ਲੋ ਤਲਵੰਡੀ ਸਾਹਿਬ ਉਹ ਲੈ ਲੋ ਗੁਰੂ ਮੈਨੂੰ ਯਾਦ ਹੈ ਵੱਡੇ ਪਾਲ ਸਾਹਿਬ ਨੇ ਕਿਹਾ ਅਸੀਂ ਮੀਟਿੰਗ ਸੀ ਕੈਬਨਟ 'ਚ ਉਹਨਾਂ ਨੇ ਕਿਹਾ ਕਿ ਜਿੱਥੇ-ਜਿੱਥੇ ਆਪਣੇ ਇਤਿਹਾਸਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਹੈ ਸਭ ਤੋਂ ਪਹਿਲੇ ਪੈਸਾ ਉੱਥੇ ਲਾ ਕੇ ਡਵੈਲਪ ਕਰੋ ਤੇ ਭਾਵੇਂ ਤੁਸੀਂ ਤਰਨਤਾਰਨ ਸਾਹਿਬ ਚਲੇ ਹੋ ਸਭ ਤੋਂ ਪਹਿਲੇ ਉੱਥੇ ਸਾਰੀ ਡਵੈਲਪਮੈਂਟ ਕੀਤੀ ਕਿਉਂ ਤੁਹਾਡੇ ਕੋਲ ਸਿਆਸੀ ਤਾਕਤ ਸੀ ਸਾਡੀ ਤਾਕਤ ਸੀ ਸੋ ਮੈਂ ਇੱਕੋ ਇੱਕ ਬੇਨਤੀ ਕਰਨਾ ਚਾਹਣਾ ਹੈ ਕਿ ਆਪਾਂ ਇਕੱਠੇ ਹੋਈਏ ਇਕ ਹੋਈਏ ਆਪਣੀ ਸੁਪਰੀਮ ਅਥਾਰਟੀ ਸ਼੍ਰੀ ਕਾਲਤਾਕ ਸਾਹਿਬ ਹੈ ਉਹਨਾਂ ਸ਼੍ਰੀ ਕਾਲਤਾਕ ਸਾਹਿਬ ਸਾਡੇ ਸਿੰਘ ਸਭਾ ਆਂ ਦੀ ਸਤਿਕਾਰ ਕਰਨਾ ਸਾਰਿਆਂ ਦੀ ਜ਼ਿੰਮੇਵਾਰੀ ਹੈ ਜਿਹੜਾ ਨਹੀਂ ਸਤਕਾਰ ਕਰਦਾ ਜਿਹੜਾ ਬੋਲਦਾ ਸਹੀ ਮੈਨੇ ਤੇ ਕੌਮ ਦਾ ਦੁਸ਼ਮਣ ਹੈ ਤੇ ਆਪਣੇ ਕੋਲੇ ਗੱਠ ਸੋਣੇ ਚਾਹੀਦੇ ਆ ਉਹਨਾਂ ਨੂੰ ਕਹਿਨ ਬਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਰੱਖਣਾ ਹੁਣ ਆਪਣੀ ਮਜਬੂਰੀ ਹੈ ਜੇ ਤੁਸੀਂ ਆਪਣੇ ਵਾਪਸ ਗੁਰੂ ਘਰਾਂ ਆਪਣੇ ਕੋਲੇ ਵਾਪਸ ਲੈਣੇ ਆ ਜੇ ਵਾਪਸ ਤੁਸੀਂ ਆਪਣੇ ਗੁਰੂ ਘਰਾਂ ਦੀ ਸੇਵਾ ਵਾਪਸ ਆਪਣੀ ਕੌਮ ਕੋਲੇ ਲੈ ਕੇ ਆਉਣੀ ਹੈ ਭਾਵੇਂ ਤੱਕ ਹਜ਼ੂਰ ਸਾਹਿਬ ਜੀ ਦੀ ਹੋਵੇ ਭਾਵੇਂ ਤੱਕ ਪਟਨਾ ਸਾਹਿਬ ਜੀ ਹੋਵੇ ਭਾਵੇਂ ਦਿੱਲੀ ਕਮੇਟੀ ਦੀ ਹੋਵੇ ਭਾਵੇਂ ਕਿੱਥੇ ਵੀ ਹੋਏ ਤਾਂ ਫਿਰ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਆ ਸ਼ਤਾਬ ਦੀਆਂ ਇੱਕ ਮੌਕਾ ਹੈ ਕਿ ਆਪਾਂ ਵਿਚਾਰੀਏ ਕੀ ਹੋ ਰਿਹਾ ਆਪਣੇ ਨਾਲ ਤੇ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਵੀ ਅਜਿਹੇ ਦਿਨ ਹੋਣ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ ਹੁੰਦਾ ਕੀ ਹੈ ਨਵੀਂ ਪੀੜ੍ਹੀ ਨੂੰ ਆਪਣੇ ਇਤਿਹਾਸ ਬਾਰੇ ਹੌਲੀ-ਹੌਲੀ ਭੁੱਲਦਾ ਜਾ ਰਿਹਾ ਹੈ ਜਦੋਂ ਤੱਕ ਆਪਣੀ ਪੀੜ੍ਹੀ ਨੂੰ ਨਹੀਂ ਜੋੜਿਆ ਜਾਊਗਾ ਉਦੋਂ ਤੱਕ ਆਪਣੀ ਕੌਮ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੁੰਦਾ ਰਹੂਗਾ ਆਪਣੇ ਜਿਵੇਂ ਬੱਚੇ ਆ ਜਿਵੇਂ ਐਜੂਕੇਸ਼ਨ ਹੈ ਸਾਰੇ ਵਿੱਚ ਹੁਣ ਹੌਲੀ ਹੌਲੀ ਤੁਸੀਂ ਦੇਖ ਲਓ ਹਰ ਚੀਜ਼ ਵਿੱਚ ਐਜੂਕੇਸ਼ਨ ਵਿੱਚ ਕਿਤਾਬਾਂ ਵਿੱਚ ਮੈਂ ਕਈ ਜਗ੍ਹਾ ਦੇਖਿਆ ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ ਕਈ ਹੋਰ ਫੈਸਲੇ ਕੀਤੇ ਜਾ ਰਹੇ ਆ ਨਾਲੇ ਉਸ ਕੌਮ ਦੇ ਖਿਲਾਫ ਜਿਸ ਕੌਮ ਨੇ ਦੂਜਿਆਂ ਦੀ ਰੱਖਿਆ ਵਾਸਤੇ ਸਾਰਾ ਕੁਝ ਕੁਰਬਾਨ ਕਰਤਾ ਸੋ ਅੱਜ ਦੇ ਦਿਨ ਆਪਾਂ ਸਾਰੇ ਇਕੱਠੇ ਹੋਏ ਆਂ ਸ਼ਹੀਦੀ ਦਿਹਾੜਾ ਹੈ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਬਹੁਤ ਮਿਹਨਤੀ ਹੈ ਬੜੇ ਵਧੀਆ ਤਰੀਕੇ ਨੇ ਪੜੇ ਉਹਨਾਂ ਨੇ ਪਿਆਰ ਨਾਲ ਪੂਰੇ ਜੋਰ ਨਾਲ ਪੂਰੀ ਸਾਰਾ ਸਮਾਂ ਉਹਨਾਂ ਨੇ ਇਸ ਸਮਾਗਮਾਂ ਨੂੰ ਸਫਲ ਕਰਨ ਵਾਸਤੇ ਪੂਰਾ ਯੋਗਦਾਨ ਪਾਇਆ ਤੇ ਮੈਂ ਇੱਕੋ ਹੀ ਬੇਨਤੀ ਕਰਦਾ ਹਾਂ ਸਮੂਚੀ ਕੌਮ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਮਿਨੀ ਪਾਰਲੀਮੈਂਟਾ ਕੌਮ ਦਾ ਪਾਰਲੀਮੈਂਟ ਹੈ ਕੌਮ ਤਾਂ ਤਕੜੀ ਰਹੂਗੀ ਜੇ ਆਪਣੀ ਮਰਿਆਦਾ ਰਹੂਗੀ ਆਪਾਂ ਕਿਤੇ ਵੀ ਕੁਛ ਮਰਜ਼ੀ ਹੋ ਜੇ ਇਹ ਕਮੀ ਵੀ ਆ ਜੇ ਆਪਣੇ ਲਫ਼ਜ਼ਾਂ ਚ ਨਿਕਲਦਾ ਨਹੀਂ ਘਵਾਵੇਂ ਕੰਨ ਚਾ ਕੇ ਦੱਸ ਦੇ ਬੰਦਾ ਕਿ ਆਹ ਮੁਸ਼ਕਲ ਆ ਗਈ ਆਹ ਕਮੀ ਸਾਨੂੰ ਲੱਗਦੀ ਹੈ ਪਰ ਜਦੋਂ ਆਪਾਂ ਹੀ ਆਪਣੀ ਜਸੇਬੰਦੀਆਂ ਨੂੰ ਭੰਡਣ ਲੱਗ ਜਾਨੇ ਆ ਲੋਕਾਂ ਨੂੰ ਮੌਕਾ ਮਿਲ ਜਾਂਦਾ ਸੋ ਮੈਂ ਜਾਦਾ ਸਮਾਨ ਲੈੰਦਾ ਹੋਇਆ ਸਮੂਹੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਦਾਸ ਬੇਨਤੀ ਕਰਦਾ ਕਿ ਖਾਲਸਾ ਪੰਥ ਨੂੰ ਤੇ ਸਿਰ ਤੇ ਹੱਥ ਰੱਖਣ ਖਾਲਸਾ ਪੰਥ ਨੂੰ ਤਕੜੇ ਹੋ ਕੇ ਜਿਹੜੀ ਕੌਮ ਨੇ ਗੁਰੂ ਸਾਹਿਬ ਨੇ ਆਪਾਂ ਨੂੰ ਦੱਸਿਆ ਹੈ ਜੋ ਮੈਸੇਜ ਦਿੱਤਾ ਹੈ ਭਾਵੇਂ ਸਰਬੱਤ ਦਾ ਭਲਾ ਹੈ ਭਾਵੇਂ ਜ਼ੁਲਮ ਦੇ ਖਿਲਾਫ ਲੜਨਾ ਹੈ ਉਹ ਜੋ ਜੋ ਹੁਕਮ ਗੁਰੂ ਸਾਹਿਬ ਦੇ ਹੈ ਆਪਾਂ ਸਾਰੇ ਖਾਲਸਾ ਪੰਥ ਨੂੰ ਉਸੇ ਦਿਸ਼ਾ ਤੇ ਜਾਣਾ ਚਾਹੀਦਾ ਹੈ ਜੋ ਟੀਚਿੰਗ ਆਪਣੇ ਗੁਰੂ ਮਹਾਰਾਜ ਦੇ ਆਪਾਂ ਸਿੱਖਾਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ